ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਕੋਈ ਚੰਗੀ ਖਬਰ ਤਾਂ ਨਹੀਂ ਹੈਗੀ। ਇਹ ਕੁਝ ਜਗ੍ਹਾ ਤੇ ਕੁਝ ਅਲਰਟ ਜਾਰੀ ਹੋਏ ਹੈ ਮੌਸਮ ਸੰਬੰਧੀ, ਉਹ ਗੱਲ ਕਰਨ ਲੱਗੇ ਹਾਂ। ਅਸਲ ਦੇ ਵਿੱਚ ਇਹ nowcast ਹੈ। Nowcast ਕੀ ਹੁੰਦਾ ਹੈ ਕਿ ਵੀ ਇਹ 3:30 ਵਜੇ ਜਾਰੀ ਹੋਇਆ। ਅਗਲੇ ਕੁਝ ਘੰਟਿਆਂ ਦੇ ਵਿੱਚ ਜਿੱਥੇ ਇੱਥੇ ਵਰਖਾ ਹੋਣ ਵਾਲੀ ਹੈ, ਉਹਦੇ ਬਾਰੇ ਸੂਚਨਾ ਦਿੱਤੀ ਗਈ ਹੈ। ਮਤਲਬ ਲਓ 7 ਵਜੇ ਤੱਕ, 8 ਵਜੇ ਤੱਕ ਜਾਂ 4 ਵਜੇ ਤੱਕ, ਹਨਾ। ਵੈਸੇ ਨਾ 6:30 ਤੋਂ 7 ਵਜੇ ਤੱਕ ਦਾ ਮੋਟਾ ਮੋਟਾ ਹੈ। ਆਪਾਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਕੁਝ ਘੰਟੇ ਕਿੱਥੇ ਵਰਖਾ ਹੋ ਸਕਦੀ ਹੈ। ਤਾਂ ਇਹ ਤੁਸੀਂ ਦੇਖ ਰਹੇ ਹੋ ਕਿ ਬੀਕਾਨੇਰ ਤੋਂ ਲੈ ਕੇ ਪੂਰਾ ਪੰਜਾਬ, ਪਹਾੜ, ਚਾਰੇ ਪਾਸੇ ਬੱਦਲ ਛਾਏ ਹੋਏ ਹੈ। ਹਰ ਅਲੱਗ-ਅਲੱਗ ਜਗ੍ਹਾ ਤੇ ਰੁਕ ਰੁਕ ਕੇ ਹਲਕੀ ਵਰਖਾ ਹੋ ਰਹੀ ਹੈ, ਪਰੰਤੂ ਜਿੱਥੇ ਇਹ ਨੀਲੇ ਬੱਦਲ ਜਾ ਰਹੇ ਹੈ, ਉਹਨਾਂ ਏਰੀਏ ਦੇ ਵਿੱਚ ਜ਼ਿਆਦਾ ਵਰਖਾ ਦੀ ਸੰਭਾਵਨਾ ਹੈ। Nowcast ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਭਾਵੇਂ ਕਿ ਇਹ ਜ਼ਿਲ੍ਹੇ ਜਿਹੜੇ ਹੈਗੇ ਆ ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਫਿਰੋਜ਼ਪੁਰ, ਮੁਕਤਸਰ, ਫਾਜ਼ਿਲਕਾ, ਇੱਥੇ ਵਾਰਨਿੰਗ ਨਹੀਂ ਹੈਗੀ, ਪਰੰਤੂ ਇੱਥੇ ਵੀ ਹਲਕੀ ਵਰਖਾ ਹੋ ਸਕਦੀ ਹੈ। ਤਾਂ ਰੈੱਡ ਅਲਰਟ ਹੈ, ਔਰੇਂਜ ਅਲਰਟ ਹੈ, ਯੈਲੋ ਅਲਰਟ ਹੈ। ਸ਼੍ਰੀ ਗੰਗਾਨਗਰ ਦੇ ਵਿੱਚ ਹਲਕੀ ਵਰਖਾ ਹੋ ਸਕਦੀ ਹੈ, ਤੇਜ਼ ਹਵਾ ਚੱਲ ਸਕਦੀ ਹੈ। ਹਨੂਮਾਨਗੜ੍ਹ ਦੇ ਵਿੱਚ ਮੱਧਮ ਦਰਜੇ ਦੀ ਵਰਖਾ, ਤੇਜ਼ ਹਵਾ ਚੱਲ ਸਕਦੀ ਹੈ ਤੇ ਜਿਹੜਾ ਹੈਗਾ ਬਿਜਲੀ ਵੀ ਲਿਸ਼ਕੂਗੀ, ਬੱਦਲ ਵੀ ਗਰਜਣਗੇ। ਚੂਰੂ ਦੇ ਵਿੱਚ, ਝੁੰਝੁਨੂ ਦੇ ਵਿੱਚ ਇਸੇ ਤਰੀਕੇ ਨਾਲ ਹੋ ਸਕਦਾ। ਪਰੰਤੂ ਜੇਕਰ ਤੁਸੀਂ ਹੁਣ ਆਹ ਏਰੀਆ ਦੇਖਦੇ ਹੋ ਲੁਧਿਆਣਾ, ਮੱਧਮ ਦਰਜੇ ਦੀ ਵਰਖਾ ਤੇ ਨਾਲ ਗੜੇ ਪੈ ਸਕਦੇ ਆ, ਲਾਲ ਅਲਰਟ ਹੈ ਇੱਕ ਅਗਲੇ ਕੁਝ ਘੰਟਿਆਂ ਤੱਕ, ਠੀਕ ਹੈ ਨਾ। ਇਹ ਜਿਹੜਾ ਹੈਗਾ 2:23 ਤੇ ਜਾਰੀ ਹੋਈ ਹੈ। ਇੱਥੇ ਜਿਹੜਾ ਹੈਗਾ ਇਹ ਅਗਲੇ ਕੁਝ ਘੰਟਿਆਂ ਤੱਕ ਬਰਨਾਲਾ ਦੇ ਵਿੱਚ ਮੱਧਮ ਦਰਜੇ ਦੀ ਵਰਖਾ, ਤੇਜ਼ ਹਵਾ, ਠੀਕ ਹੈ, ਵਿੱਚ ਗੜੇ ਪੈ ਸਕਦੇ ਆ। ਬਠਿੰਡਾ ਦੇ ਵਿੱਚ ਵੀ ਗੜੇ, ਤੇਜ਼ ਹਵਾ, ਮੱਧਮ ਦਰਜੇ ਦੀ ਵਰਖਾ ਦਾ ਰੈੱਡ ਅਲਰਟ ਹੈ। ਸੰਗਰੂਰ ਦੇ ਵਿੱਚ ਤੇਜ਼ ਹਵਾ, ਗੜੇ ਦਾ ਰੈੱਡ ਅਲਰਟ ਹੈ। ਪਟਿਆਲਾ ਦੇ ਵਿੱਚ ਵੀ ਇਹੀ ਅਲਰਟ ਹੈ। ਇਹ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਸੇਮ ਹੀ ਅਲਰਟ ਹੈ ਤੇ ਰੂਪਨਗਰ ਦੇ ਵਿੱਚ ਗੜੇ, ਤੇਜ਼ ਹਵਾ ਤੇ ਮੱਧਮ ਦਰਜੇ ਦੀ ਵਰਖਾ ਦਾ ਅਲਰਟ ਜਾਰੀ ਹੋਇਆ ਹੈ। ਇਹ ਪਟਿਆਲਾ, ਐਸਐਸ ਨਗਰ, ਸੰਗਰੂਰ, ਇਹਦੇ ਨਾਲ ਕੈਥਲ, ਹਿਸਾਰ ਤੇ ਭਿਵਾਨੀ। ਅਗਲੇ ਕੁਝ ਘੰਟੇ, ਇਹ ਵੀਡੀਓ 3:30 ਵਜੇ ਰਿਕਾਰਡ ਹੋਈ ਹੈ, 3:30 ਵਜੇ ਤੋਂ ਲੈ ਕੇ ਅਗਲੇ ਕੁਝ ਘੰਟੇ 27 ਦਸੰਬਰ 2024 ਦੀ ਰਾਤ ਤੱਕ, ਹਨਾ, ਤੇ ਦੇ ਲਈ ਇਹ nowcast ਹੈ। ਕੁਝ ਜਗ੍ਹਾ ਤੇ ਗੜੇ ਪੈ ਸਕਦੇ ਆ ਤੇ ਇਹ ਤੇਜ਼ ਹਵਾ ਚੱਲ ਸਕਦੀ ਹੈ। ਜੇ ਹੁਣ ਅਸੀਂ ਗੱਲ ਕਰੀਏ ਔਰੇਂਜ ਅਲਰਟ ਦੀ, ਫਰੀਦਕੋਟ ਤੇਜ਼ ਹਵਾ, ਮੱਧਮ ਦਰਜੇ ਦੀ ਵਰਖਾ, ਚੰਗੀਆਂ ਝੁੱਟੀਆਂ ਮੱਕੇ। ਮੋਗਾ ਦੇ ਵਿੱਚ 61 ਕਿਲੋਮੀਟਰ ਤੱਕ ਹਵਾ ਦੇ ਬੁੱਲੇ ਆ ਸਕਦੇ ਆ ਤੇ ਥੰਡਰ ਸਟਾਰਮ ਚੱਲ ਸਕਦਾ ਹੈ ਤੇ ਮੱਧਮ ਦਰਜੇ ਦੀ ਵਰਖਾ। ਜਲੰਧਰ ਦੇ ਵਿੱਚ ਮੱਧਮ ਦਰਜੇ ਦੀ ਵਰਖਾ, ਤੇਜ਼ ਹਵਾ। ਕਪੂਰਥਲਾ ਮੱਧਮ ਦਰਜੇ ਦੀ ਵਰਖਾ, ਤੇਜ਼ ਹਵਾ ਤੇ ਹੁਸ਼ਿਆਰਪੁਰ ਹਵਾ ਚੰਗੀਆਂ ਝੁੱਟੀਆਂ ਵਰਖਾ ਦੀਆਂ ਤੇ ਨਾਲ ਤੇਜ਼ ਹਵਾ। ਇਸੇ ਤਰੀਕੇ ਦੇ ਨਾਲ ਆਪਣਾ ਹੈ ਨਵਾਂ ਸ਼ਹਿਰ ਤੇਜ਼ ਹਵਾ, ਰੂਪਨਗਰ ਤੇਜ਼ ਹਵਾ ਤੇ ਨਾਲ ਮੱਧਮ ਦਰਜੇ ਦੀ ਵਰਖਾ ਤੇ ਬਿਜਲੀ ਲਿਸ਼ਕਣਾ, ਬਿਜਲੀ ਚਮਕਣਾ ਤੇ ਪੰਚਕੂਲਾ ਦੇ ਵਿੱਚ ਤੇਜ਼ ਹਵਾ ਦੇ ਨਾਲ ਗੜੇ ਵੀ ਪੈ ਸਕਦੇ ਹੈ। ਚੰਡੀਗੜ੍ਹ ਦੇ ਵਿੱਚ ਤੇਜ਼ ਹਵਾ ਦੇ ਨਾਲ ਗੜੇ ਪੈ ਸਕਦੇ ਆ, ਵਰਖਾ ਹੈਗੀ ਹੈ। ਅੰਬਾਲਾ ਗੜੇ ਵਰਖਾ, ਕੁਰੂਕਸ਼ੇਤਰ ਤੇਜ਼ ਹਵਾ ਤੇ ਜਿਹੜਾ ਆਪਣਾ ਕਰਨਾਲ ਹੈਗਾ ਤੇਜ਼ ਹਵਾ ਤੇ ਵਰਖਾ। ਜੀਂਦ ਦੇ ਵਿੱਚ ਇਹਦੇ ਨਾਲ ਗੜੇ ਵੀ ਪੈ ਸਕਦੇ ਆ। ਪਾਣੀਪਤ ਦੇ ਵਿੱਚ ਤੇਜ਼ ਹਵਾ ਤੇ ਵਰਖਾ, ਸੋਨੀਪਤ ਤੇਜ਼ ਹਵਾ ਤੇ ਵਰਖਾ, ਰੋਹਤਕ ਦੇ ਵਿੱਚ ਗੜੇ ਪੈ ਸਕਦੇ ਹੈ। ਝੱਜਰ ਦੇ ਵਿੱਚ ਤੇਜ਼ ਹਵਾ ਤੇ ਨਾਲ ਵਰਖਾ, ਚਰਖੀ ਦਾਦਰੀ ਤੇਜ਼ ਹਵਾ ਦੇ ਨਾਲ ਵਰਖਾ ਦੇ ਨਾਲ ਗੜੇ ਪੈ ਸਕਦੇ ਆ। ਦਿੱਲੀ ਦੇ ਵਿੱਚ ਵੱਖ ਵੱਖ ਹਿੱਸੇ ਤੇਜ਼ ਹਵਾ, ਕੁਝ ਜਗ੍ਹਾ ਤੇ ਗੜੇ ਪੈਣ ਦੀ ਸੰਭਾਵਨਾ ਹੈ। ਇਸ ਤਰੀਕੇ ਨਾਲ ਬਾਗਪਤ, ਮੇਰਠ ਤੇ ਹਾਪੁੜ ਤੇ ਗਾਜ਼ੀਆਬਾਦ ਇਸ ਏਰੀਏ ਦੇ ਵਿੱਚ ਤੇਜ਼ ਹਵਾ ਚੱਲ ਸਕਦੀ, ਉਹਨਾਂ ਗੜੇ ਪੈ ਸਕਦੇ ਹੈ। ਮਾਨਸਾ ਤੇਜ਼ ਹਵਾ ਚੱਲ ਸਕਦੀ ਹੈ ਤੇ ਸਿਰਸਾ ਦੇ ਵਿੱਚ ਵੀ ਜਿਹੜਾ ਹੈਗਾ ਤੇਜ਼ ਹਵਾ ਤੇ ਨਾਲ ਵਰਖਾ ਹੈਗੀ ਹੈ। ਫਤਿਹਾਬਾਦ ਦੇ ਵਿੱਚ ਵੀ ਗੜੇ ਪੈ ਸਕਦੇ ਹੈ। ਕੁੱਲ ਮਿਲਾ ਕੇ ਜਿਹੜਾ ਪੰਜਾਬ ਦਾ ਸੈਂਟਰਲ ਤੋਂ ਲੈ ਕੇ ਪੂਰਬੀ ਹਿੱਸਾ ਹੈਗਾ, ਇਹ ਸਾਰੇ ਹਿੱਸੇ ਦੇ ਵਿੱਚ ਕਾਰਵਾਈ ਹੋ ਸਕਦੀ ਹੈ ਅਗਲੇ ਕੁਝ ਘੰਟਿਆਂ ਦੇ ਵਿੱਚ। ਤਾਂ ਕੁਝ ਇਸ ਲਈ ਦੇਖੋ ਰੈੱਡ ਅਲਰਟ ਹੈ, ਤੁਸੀਂ ਆਪਣੇ ਜ਼ਿਲ੍ਹੇ ਬਾਰੇ ਦੇਖ ਸਕਦੇ ਹੋ। ਕੁਝ ਦੇ ਵਿੱਚ ਔਰੇਂਜ ਅਲਰਟ ਹੈ, ਕੁਝ ਯੈਲੋ ਅਲਰਟ ਹੈ। ਤਾਂ ਬਸ ਕਰਨ ਕਰਾਉਣ ਨੂੰ ਕੁਛ ਨਹੀਂ ਹੁੰਦਾ ਇਹ 'ਚ ਕਿ ਆਪਣਾ ਪਸ਼ੂਆਂ ਨੂੰ ਟਾਈਮ ਨਾਲ ਧਾਰਾਂ ਕੱਢਣਾ, ਪਸ਼ੂਆਂ ਨੂੰ ਸੰਭਾਲਣਾ, ਠੀਕ ਹੈ ਨਾ, ਕਿਉਂਕਿ ਵਰਖਾ ਤੇਜ਼ ਹੋ ਸਕਦੀ ਹੈ ਅਗਲੇ ਕੁਝ ਘੰਟਿਆਂ ਦੇ ਵਿੱਚ। ਬਾਕੀ ਅਗਲੇ ਦਿਨਾਂ 'ਚ ਵੀ।